ਜਿਹੜੀ ਅੱਜ ਸਵੇਰ ਅਸੀਂ ਇੱਕ ਚਾਈਨਾ ਡੋਰ ਦੇ ਸੰਬੰਧ ਚ ਵੀਡੀਓ ਪਾਈ ਮੈਂ ਆਪਣੀ ਟੀਮ ਦੇ ਨਾਲ, ਮੈਂ ਉਹਦੇ ਤੇ ਆਏ ਤੁਹਾਡੇ ਕਮੈਂਟ ਹੁਣ ਪੜ੍ਹ ਰਿਹਾ ਸੀਗਾ। ਤਕਰੀਬਨ ਤਕਰੀਬਨ ਪੰਦਰਾਂ ਸੌ ਲੋਕਾਂ ਨੇ ਕਮੈਂਟ ਕੀਤੇ ਹੈ, ਇੱਕ ਲੱਖ ਤੋਂ ਵੱਧ ਲੋਕਾਂ ਨੇ ਉਹ ਵੀਡੀਓ ਨੂੰ ਵੇਖ ਲਿਆ ਸਵੇਰ ਤੋਂ ਲੈ ਕੇ ਹੁਣ ਤੱਕ। ਤੇ ਮੈਂ ਭਾਵੁਕ ਹੋ ਗਿਆ ਤੁਹਾਡੇ ਕਮੈਂਟ ਪੜ੍ਹ ਕੇ। ਯਾਰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਸਾਨੂੰ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਿੰਨਾ ਸਤਿਕਾਰ ਬਖਸ਼ਿਆ ਇਹਦੇ ਵਿੱਚ। ਮੈਂ ਇਹ ਵਰਦੀ ਪਾ ਕੇ ਇੱਕ ਸਿਰਫ ਇੱਕ ਕਿਰਦਾਰ ਨਿਭਾਇਆ ਯਾਰ, ਮੈਂ ਇੱਕ ਰੋਲ ਕੀਤਾ ਯਾਰ, ਵੀ ਲੋਕ ਆ ਚਾਹੁੰਦੇ ਆ। ਤੇ ਮੈਂ ਤੁਹਾਡੇ ਕਮੈਂਟ ਪੜ੍ਹ ਕੇ ਨਾ ਤੁਹਾਡਾ ਯਾਰ ਮੈਂ ਕਰਜ਼ਾਈ ਹੋ ਗਿਆ, ਤੁਹਾਡਾ ਰਿਣੀ ਹੋ ਗਿਆ ਯਾਰ। ਕੋਸ਼ਿਸ਼ ਕਰੂੰਗਾ ਮੈਂ ਅੱਗੇ ਤੋਂ ਹੋਰ ਬਹੁਤ ਚੰਗੀਆਂ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ। ਤੇ ਤੁਸੀਂ ਪਿਆਰ ਇੰਨਾ ਦਿੱਤਾ ਨਾ ਕਮੈਂਟਾਂ ਦੇ ਵਿੱਚ ਕਿ ਸੱਚੀ ਮੁੱਚੀ ਮੈਂ ਮੇਰੀਆਂ ਅੱਖਾਂ ਨਮ ਆ ਯਾਰ ਖੁਸ਼ੀ ਦੇ ਨਾਲ ਯਾਰ। ਤੁਸੀਂ ਮੇਰੇ ਮਾਂ ਪਿਓ ਨੂੰ ਸਤਿਕਾਰ ਦਿੱਤਾ ਯਾਰ ਉਹਦੇ ਵਿੱਚ। ਮੈਂ ਇੱਕ ਸ਼ਬਦ ਵਰਤਿਆ ਹਨਾ ਉਹਦੇ ਵਿੱਚ, ਜਦੋਂ ਮੈਂ ਐਮਐਲਏ ਸਾਹਿਬ ਨਾਲ ਗੱਲ ਕਰ ਰਿਹਾ ਜਾਂ ਉਹ ਜਿਹੜੇ ਚਾਈਨਾ ਡੋਰ ਵੇਚਣ ਵਾਲੇ ਤੇ ਖਰੀਦਣ ਵਾਲੇ ਉਹਨਾਂ ਨਾਲ ਗੱਲ ਕਰ ਰਿਹਾ, ਤਾਂ ਤੁਸੀਂ ਉਹਨਾਂ ਨੂੰ ਕਿਹਾ, ਤੁਸੀਂ ਕਿਹਾ, ਤੁਸੀਂ ਉਹ ਕਮੈਂਟਾਂ ਦੇ ਵਿੱਚ ਕਿਹਾ ਕਿ ਯਾਰ ਧੰਨ ਹੈ ਉਹ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ। ਮਾਂ ਪਿਓ ਯਾਦ ਆ ਜਾਂਦੇ ਯਾਰ, ਹੈ ਨਹੀਂ ਦੁਨੀਆ 'ਚ, ਬਹੁਤ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਪਰ ਯਾਰ ਤੁਸੀਂ ਇੰਨਾ ਪਿਆਰ ਦਿੰਦੇ ਹੋ ਯਾਰ, ਮੈਂ ਸਲੂਟ ਕਰਦਾ ਉਸ ਵਰਦੀ ਨੂੰ ਜਿਹੜੀ ਵਰਦੀ ਮੇਰੇ ਸਰੀਰ ਤੇ ਮੇਰੇ ਤਨ ਤੇ ਪਾ ਕੇ ਜੋ ਅਸੀਂ ਕਿਰਦਾਰ ਨਿਭਾਇਆ, ਤੇ ਉਹ ਤੁਸੀਂ ਇੰਨਾ ਸਤਿਕਾਰ ਦਿੱਤਾ, ਇੰਨਾ ਤੁਸੀਂ ਪਿਆਰ ਬਖਸ਼ਿਆ ਯਾਰ, ਤੁਹਾਡਾ ਧੰਨਵਾਦ। ਮੈਂ ਲਿੰਕ ਦੇ ਰਿਹਾ ਉੱਪਰ ਵੀਡੀਓ ਦਾ, ਜਿਹਨੇ ਨਹੀਂ ਦੇਖੀ ਨਾ ਦੁਬਾਰਾ ਦੇਖ ਲਓ ਤੁਸੀਂ ਵੀਡੀਓ ਚਾਈਨਾ ਡੋਰ ਤੇ, ਤੇ ਮੈਂ ਲਿੰਕ ਦੇ ਰਿਹਾ ਉੱਪਰ ਕਿਹੜੀ ਵੀਡੀਓ ਹੈ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮਿੱਤਰਾਂ ਨੇ ਇੰਨਾ ਪਿਆਰ ਦਿੱਤਾ ਜੀ, ਜਿਉਂਦੇ ਵਸਦੇ ਰਹੋ।
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ ਐਮਐਲਏ ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜਿਹੀ ਬੋਲੀ।
ਨਹੀਂ ਮੈਂ
ਹਾਂਜੀ ਬੋਲੋ।
ਅੱਛਾ, ਤੂੰ ਹੁਣ ਸਾਡਾ ਅਸੀਂ ਡੂਢ ਲੱਖ ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ, ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ, ਕਿਵੇਂ ਬੋਲਣਾ ਹੈ?
ਤੁਸੀਂ ਫਿਰ ਇਸ ਤੁਸੀਂ ਇਸ ਤਰ੍ਹਾਂ ਕਰੋ, ਜੇ ਧਮਕੀਆਂ ਲਾਉਣੀਆਂ ਤਾਂ ਫਿਰ WhatsApp ਕਾਲ ਕੱਟੋ, ਮੈਨੂੰ ਸਿੱਧੀ ਕਾਲ ਲਾ ਲਓ, ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ?
ਨਹੀਂ, ਸਿੱਧੀ ਕਾਲ ਲਾ ਲੈਂਦੇ, ਸਿੱਧੀ ਕਾਲ ਨੂੰ ਕੀ ਹੈ? ਤੂੰ ਫਿਰ ਮੇਰੇ ਤੇ ਕੀ ਕਰੇਗਾ ਸਿੱਧੀ ਕਾਲ ਨੂੰ?
ਨਹੀਂ ਨਹੀਂ ਨਹੀਂ, ਫਿਰ
ਤੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਤੈਨੂੰ ਮੈਂ ਦੱਸਾਂ, ਠੀਕ ਹੈ ਕਿ ਨਹੀਂ? ਤੇ ਤੇਰੇ ਜਵਾਕਾਂ ਨੇ ਤੇਰੀ ਸ਼ਕਲ ਭੁੱਲ ਜਾਣੀ ਹੈ। ਮੈਂ ਇੱਥੋਂ ਇੱਥੇ ਭੇਜੂ ਤੈਨੂੰ ਪਠਾਨਕੋਟ ਏਰੀਏ 'ਚ,
ਫਿਰ ਕੀ ਹੋ ਜਾਊਗਾ ਜੀ?
ਇਹ ਤੈਨੂੰ ਪਤਾ ਲੱਗ ਜੂ ਜਦੋਂ ਦਸ ਦਿਨ ਕਰਨਾ। ਤੂੰ ਸਵੇਰੇ ਦਸ ਵਜੇ ਆ ਜਾਣਾ, ਸ਼ਾਮ ਨੂੰ ਪੰਜ ਵਜੇ ਘਰੇ ਮੁੜ ਜਾਣਾ। ਹੁਣ ਤੈਨੂੰ ਮੌਜਾਂ ਲੱਗੀਆਂ ਹੋਈਆਂ ਇੱਥੇ।
ਐਮਐਲਏ ਸਾਹਿਬ ਪਿਆਰ ਨਾਲ ਤਾਂ ਬੇਸ਼ੱਕ
ਯਾਰ ਮੇਰੇ ਨਾਲ ਬਾਲਾ ਬੋਲਣ ਦੀ ਲੋੜ ਕੋਈ ਨਹੀਂ, ਸਾਡੇ ਬੰਦੇ ਘਰੇ ਭੇਜ ਦੇ ਬਸ। ਬਾ ਇੱਜ਼ਤ ਤੈਨੂੰ ਮੈਂ ਦੱਸਾਂ, ਇਹਦੇ 'ਚ ਤੇਰੀ ਇੱਜ਼ਤ ਆ।
ਮੈਂ
ਜੇ ਮੈਂ ਥਾਣੇ ਆ ਗਿਆ ਤੇ ਕੰਮ ਹੋ ਜੂ ਖਰਾਬ।
ਕੀ ਕਰੋਗੇ ਥਾਣੇ ਆ ਕੇ?
ਮੈਂ ਦੱਸੂ ਤੈਨੂੰ ਕੀ ਕਰੂੰਗਾ ਥਾਣੇ, ਤੂੰ ਬਾਹਰ ਨਹੀਂ ਨਿਕਲਣ ਦੇਣਾ, ਮੈਂ ਤੈਨੂੰ ਦੱਸਾਂ।
ਅੱਛਾ।
ਅੱਛਾ ਅੱਛਾ ਕਰਦਾ ਤੂੰ। ਮੇਰਾ ਬੰਦਾ ਨੇਕ ਚੰਦ ਤੇ ਰਾਜੂ ਨੂੰ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਘਰੇ ਭੇਜ ਦੇ ਬਸ, ਇਹ ਚੀ ਭਲਾਈ ਹੈ।
ਐਮਐਲਏ ਸਾਹਿਬ, ਮੇਰੀ ਇੱਕ ਗੱਲ ਸੁਣ ਲਓ। ਮੇਰੀ ਇੱਕ ਗੱਲ ਸੁਣ ਲਓ, ਬੇਨਤੀ ਸੁਣ ਲਓ, ਬੇਨਤੀ, ਗੱਲ ਨਹੀਂ, ਬੇਨਤੀ ਸੁਣ ਲਓ।
ਸੁਣਾਓ ਸੁਣਾਓ, ਤੁਸੀਂ ਸੁਣਾਓ।
ਮੈਂ ਕਿਸੇ ਨੂੰ ਨਾ ਇਹੋ ਜਿਹਾ ਬਦਤਮੀਜ਼ ਬੋਲਦਾ ਹੁੰਦਾ, ਨਾ ਮੈਂ ਬੋਲਣਾ ਸਿਖਾਇਆ ਮੇਰੇ ਮਾਂ ਪਿਓ ਨੇ। ਤੁਸੀਂ ਸਾਨੂੰ ਕਾਨੂੰਨ ਨਹੀਂ, ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ।
ਠੀਕ ਹੈ ਕਿ ਨਹੀਂ? ਹਾਂ, ਤੇ ਤੂੰ ਸਾਡੀ ਸਰਕਾਰ ਦਾ ਨੌਕਰ ਹੈ, ਮੈਂ ਤੈਨੂੰ ਦੱਸਾਂ, ਸਾਡੀ ਸਰਕਾਰ ਤੈਨੂੰ ਤਨਖਾਹ ਦਿੰਦੀ ਹੈ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਪੰਜ ਸਾਲ ਰਹਿਣਾ ਹੈ। ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ,
ਤੁਸੀਂ ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ ਦੱਸਾਂ।
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ।
ਇਹੋ ਜਿਹੀ ਲਟਾਊਂ ਰਿਟਾਇਰਮੈਂਟ।
ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਨਹੀਂ, ਮੈਂ ਤੈਨੂੰ ਦੱਸੂਗਾ। ਤੂੰ ਨਹੀਂ ਭੇਜ ਰਿਹਾ, ਤੂੰ ਮੈਨੂੰ ਇੱਕ ਵਾਰ ਦਾ ਜਵਾਬ ਦੇ ਫਿਰ।
ਪਠਾਨਕੋਟ ਪਠਾਨਕੋਟ ਛੱਡੋ ਤੁਸੀਂ ਮੇਰੀ, ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ।
ਹਾਂ, ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ, ਆ ਜਾਓ
ਤਾਂ ਤੁਸੀਂ ਸੁਣਿਆ ਤੇ ਤੁਸੀਂ ਵੀਡੀਓ ਵੀ ਦੇਖੀ ਆ, ਇਹ ਵੀਡੀਓ ਸਾਰੇ ਪਾਸੇ ਅੱਗ ਦੇ ਵਾਂਗ ਫੈਲੀ ਹੋਈ ਨਜ਼ਰ ਆ ਰਹੀ ਆ। ਤਾਂ ਹੁਣ ਦੱਸ ਦਈਏ ਕਿ ਇਹ ਜੋ ਵੀਡੀਓ ਬਣਾਉਣ ਵਾਲਾ, ਜੋ ਵਰਦੀ ਦੇ ਵਿੱਚ ਨਜ਼ਰ ਤੁਹਾਨੂੰ ਆ ਰਿਹਾ ਸੀ, ਜੋ SHO ਬਣਿਆ ਹੋਇਆ ਸੀ, ਉਹ ਕੋਈ ਅਸਲੀ ਦਾ SHO ਨਹੀਂ ਬਲਕਿ ਇੱਕ ਸਿੰਗਰ ਹੈ, ਜਿਸ ਨੇ ਕਿ ਇਹ ਇੱਕ ਫਿਲਮ ਬਣਾਈ ਹੈ ਲੋਕਾਂ ਨੂੰ ਸੇਧ ਦੇਣ ਵਾਸਤੇ, ਜਿਸ ਨੇ ਕਿ ਇੱਕ ਲੋਕਾਂ ਨੂੰ ਸੇਧ ਦੇਣ ਵਾਸਤੇ ਸਾਰਾ ਕੁਝ ਕੀਤਾ। ਤਾਂ ਉਸ ਦੇ ਵੱਲੋਂ ਪਹਿਲਾਂ ਵੀ ਇਹ ਅਜਿਹੀਆਂ ਵੀਡੀਓ ਬਣਾਈਆਂ ਗਈਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ। ਤਾਂ ਇਸ ਵੀਡੀਓ ਨੂੰ ਜਿੰਨਾ ਪਿਆਰ ਦਿੱਤਾ, ਇਸ ਤੋਂ ਬਾਅਦ ਜਸਵਿੰਦਰ ਸਿੰਘ ਜੈਤੋ, ਜੋ ਕਿ ਜੈਤੋ ਫਰੀਦਕੋਟ ਦੇ ਜੈਤੋ ਦੇ ਰਹਿਣ ਵਾਲੇ ਨੇ, ਤਾਂ ਇਹ ਭਾਵੁਕ ਹੋਏ। ਤਾਂ ਕਹਿੰਦੇ ਵੀ ਮੇਰੀ ਮਾਂ ਨੂੰ ਗਏ ਹੋਏ ਕਾਫੀ ਸਮਾਂ ਹੋ ਗਿਆ, ਪਰ ਅੱਜ ਮੈਨੂੰ ਬਹੁਤ ਮਾਣ ਹੋ ਰਿਹਾ ਵੀ ਮੈਂ ਉਸ ਦੀ ਕੁੱਖੋਂ ਜੰਮਿਆ। ਲੋਕਾਂ ਨੇ ਕਹਿੰਦੇ ਬਹੁਤ ਤਾਰੀਫਾਂ ਕੀਤੀਆਂ ਵੀਡੀਓ ਦੇ ਵਿੱਚ, ਲੋਕਾਂ ਨੇ ਕਿਹਾ ਕਿ ਧੰਨ ਹੈ ਉਹ ਮਾਂ ਜਿਸ ਨੇ ਜਨਮ ਦਿੱਤਾ। ਤਾਂ ਬਹੁਤ ਜ਼ਿਆਦਾ ਭਾਵੁਕ ਹੁੰਦਾ ਹੋਇਆ ਇਹ ਨੌਜਵਾਨ ਨਜ਼ਰ ਆਇਆ। ਤਾਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਇੱਕ ਵਾਰ ਕਮੈਂਟ ਕਰਕੇ ਜ਼ਰੂਰ ਤੁਸੀਂ ਵੀ ਰਾਏ ਦਿਓ।
ਜੀ। ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਵਰਦੀ ਜਿਹੜੀ ਹੈ ਇਹਦਾ ਸਤਿਕਾਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਤਿਕਾਰ ਜਿਹੜਾ ਉਹ ਬਰਕਰਾਰ ਰਹੇ, ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਮੰਤਰੀ ਨਾਲ, ਨਾ ਕਿਸੇ ਐਮਐਲਏ ਨਾਲ, ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ, ਸਹੀ ਕਰਦਾ। ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ, ਨਾ ਅਸੀਂ ਕਿਸੇ ਤੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਜੋ ਸਮਾਜ ਦੇ ਵਿੱਚ ਵਿਚਰ ਰਿਹਾ, ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਆ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ, ਜਿਹਦੇ ਵਿੱਚ ਗਰਦਨਾਂ ਲੋਕਾਂ ਦੀਆਂ ਕੱਟੀਆਂ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ, ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਵਾਂ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹੇ ਕਾਲੇ ਕਾਰੋਬਾਰ ਕਰਦੇ ਆ, ਚਾਹੇ ਉਹ ਚਾਈਨਾ ਡੋਰ ਦੇ ਹੋਣ, ਚਾਹੇ ਉਹ ਚਿੱਟੇ ਦੇ ਹੋਣ, ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ, ਚਾਹੇ ਉਹ ਚੋਰੀਆਂ ਦੇ ਹੋਣ, ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਹਰਾਮ ਦੀ ਕਮਾਈ ਹੈ। ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ, ਕਦੇ ਮੋਤਬਰ ਲੋਕਾਂ ਦਾ ਹੋ ਗਿਆ, ਕਦੇ ਲੀਡਰਾਂ ਦਾ ਹੋ ਗਿਆ, ਸੌ ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ, ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਜਿਹਦੀ ਜੋ ਡਿਊਟੀ ਬਣਦੀ ਹੈ, ਜੋ ਸਰਕਾਰ ਦੇ ਵਿੱਚ ਹੈ ਉਹ ਸਰਕਾਰ ਬਣ ਕੇ ਡਿਊਟੀ ਕਰੇ। ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ, ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ, ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ। ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸੰਬੰਧੀ। ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਹੈ ਉਹ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ। ਰਾਜੂ ਜੀ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਸਰੋਤਿਓ, ਤੁਹਾਡੀ ਡਿਊਟੀ ਬਣਦੀ ਹੈ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜਿੱਥੇ ਜਿੱਥੇ ਕੋਈ ਕਮੀਆਂ, ਗਾਂਹ ਤੋਂ ਅਸੀਂ ਪੂਰੀਆਂ ਕਰਾਂਗੇ।
ਸੋ ਇਹ ਰਾਜੂ ਮੱਤਾ ਜੀ ਹੈ ਜੀ ਸਾਡੇ, ਜਿਹੜੇ ਬੱਚੇ ਦੇ ਡੈਡੀ ਵਿਖਾਏ ਸੀ।
ਤੇ
ਇਹ ਸਾਡੇ ਮਲਕੀਤ ਕਿੱਟੀ ਜੀ ਹੈ, ਗੀਤਕਾਰ ਆ ਸਾਡੇ ਜੈਤੋ ਦੇ।
ਹਾਂਜੀ, ਇਹ ਸਾਡੇ ਜਸਵਿੰਦਰ ਸਿੰਘ ਜੈਤੋ, ਜਾਣਦੇ ਹੀ।
ਧੰਨਵਾਦ। ਦੀਪਕ ਜਤੋਈ ਸਾਹਿਬ ਦੇ ਸ਼ਾਗਿਰਦ ਹੈ ਜਿਹੜੇ ਸੇਠ ਜੀ ਵਿਖਾਏ ਸੀਗੇ ਸਾਡੀ ਵੀਡੀਓ ਦੇ ਵਿੱਚ ਚਾਈਨਾ ਡੋਰ ਵੇਚਣ ਵਾਲੇ। ਸੋ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹੂੰਗਾ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।